B J P ਦੇ ਕਾਰਜਕਰਤਾ ਵੱਲੋਂ, ਸੰਜੇ ਬੋਰਾ ਉਹਨਾਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ।
ਔਰ ਅਸੀਂ ਇਹੀ ਕਹਾਂਗੇ ਵੀ ਇਹ ਇੱਕ ਕ੍ਰਿਸ਼ਮਾ ਹੋਣ ਜਾ ਰਿਹਾ ਹੈਗਾ। ਭਾਰਤ ਮਾਤਾ ਕੀ ਜੈ। ਲੋਕਾਂ ਨੇ ਇਹ ਇੱਕ ਫਤਵਾ ਵੱਲੋਂ ਜਾਰੀ ਕਰਤਾ ਵੀ ਇਸ ਤੋਂ ਵਧੀਆ ਸਾਨੂੰ ਵੀ ਜਿਹੜੀ ਦੇਸ਼ ਦੀ ਕਮਾਨ ਆ, ਜਿੱਥੋਂ ਮੰਨ ਲਓ ਰਣਨੀਤੀ ਚੱਲਦੀ ਆ, ਉਹ ਵਧੀਆ ਹੱਥਾਂ ਦੇ ਵਿੱਚ ਹੋਣੀ ਚਾਹੀਦੀ ਆ। ਜੈ ਸ਼੍ਰੀ ਰਾਮ।
ਜਾਂ ਪਹਿਲਾਂ ਬਣੇ ਪ੍ਰਧਾਨ ਮੰਤਰੀ ਜਦ ਵੀ ਅਸੀਂ ਲੰਗਰ ਲਗਾਇਆ, ਹੁਣ ਵੀ।
ਲੋਕਾਂ ਦੇ ਉਤਸ- ਅਹ ਵਿੱਚ ਉਤਸ਼ਾਹ ਵੀ ਬਹੁਤ ਹੈ, ਵੱਧ ਚੜ੍ਹ ਕੇ ਲੋਕ ਲੰਗਰ ਦਾ ਲੁਤਫ ਉਠਾ ਰਹੇ ਨੇ, ਕਿਉਂਕਿ ਤੀਸਰੀ ਵਾਰ ਸੈਂਟਰ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪਿਛਲੇ ਦੋ ਸਾਲ ਲਗਾਤਾਰ ਸੰਜੇ ਬੋਰਾ ਉਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈ।
ਮਨੀਸ਼ ਜੀ, ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਸੱਦੇ ਤੇ ਪਹੁੰਚੇ। ਔਰ ਅਸੀਂ ਇਹੀ ਕਹਾਂਗੇ ਵੀ ਇਹ ਇੱਕ ਕ੍ਰਿਸ਼ਮਾ ਹੋਣ ਜਾ ਰਿਹਾ ਹੈਗਾ ਵੀ ਜੋ ਸੈਂਟਰ ਦੇ ਵਿੱਚ ਤੀਸਰੀ ਵਾਰ ਸੌ ਸੌ ਸਮਾਗਮ ਦੀ ਡੇਟ ਰੱਖੀ ਜਾ ਚੁੱਕੀ ਹੈ ਵੀ ਨੌ ਤਰੀਕ ਨੂੰ।
ਕੀ ਲੱਗਦਾ, ਇੰਡੀਆ ਗਠਬੰਧਨ ਨੇ ਤਾਂ ਜ਼ੋਰ ਬਹੁਤ ਲਗਾਇਆ ਸੀ?
ਦੇਖੋ ਜੀ, ਜ਼ੋਰ ਹਰ ਇੱਕ ਇਨਸਾਨ ਦਾ ਹੁੰਦਾ, ਪਰ ਲੋਕਾਂ ਨੇ ਇਹ ਇੱਕ ਫਤਵਾ ਵੱਲੋਂ ਜਾਰੀ ਕਰਤਾ ਵੀ ਇਸ ਤੋਂ ਵਧੀਆ ਸਾਨੂੰ ਵੀ ਜਿਹੜੀ ਦੇਸ਼ ਦੀ ਕਮਾਨ ਆ, ਜਿੱਥੋਂ ਮੰਨ ਲਓ ਰਣਨੀਤੀ ਚੱਲਦੀ ਆ, ਉਹ ਵਧੀਆ ਹੱਥਾਂ ਦੇ ਵਿੱਚ ਹੋਣੀ ਚਾਹੀਦੀ ਆ। ਲੋਕਾਂ ਨੇ ਇਹ ਆਪਣਾ ਇੱਕ ਫਤਵਾ ਜਾਰੀ ਕਰਿਆਗਾ। ਤਾਂ ਤੁਸੀਂ ਪਹਿਲਾਂ ਦੇਖ ਸਕਦੇ ਹੋ, ਇਹ ਪਹਿਲੀ ਵਾਰ ਮੰਨ ਲਓ ਇਸ ਤੋਂ ਪਹਿਲਾਂ ਕਹਿੰਦੇ ਵੀ ਜਵਾਹਰ ਲਾਲ ਨਹਿਰੂ ਸਾਨੂੰ ਸੁਣਨ ਦੇ ਵਿੱਚ ਆਇਆ ਔਰ ਅਸੀਂ ਆਪਣੀ ਸੁਰਤ ਦੇ ਵਿੱਚ ਤਾਂ ਇਹ ਦੇਖ ਰਹੇ ਹਾਂ ਵੀ ਪਹਿਲੀ ਵਾਰ ਇਹ ਜੋ ਹੋ ਰਿਹਾ ਵੀ ਤੀਸਰੀ ਵਾਰ ਜੋ ਇੱਕੋ ਹੀ ਸਰਕਾਰ ਤੀਸਰੀ ਵਾਰ ਰਿਪੀਟ ਹੋ ਰਹੀ ਹੈ। ਲੋਕਾਂ ਨੇ ਬਹੁਤ ਵਧੀਆ ਇਹ ਜੋ ਕਰਿਆਗਾ, ਲੋਕਾਂ ਨੂੰ ਸਲਾਮ ਆ ਤਾਂ ਸਾਰੇ ਹੀ, ਔਰ ਵਧੀਆ ਸਰਕਾਰ ਇਹ ਚੱਲੂਗੀ ਜੋ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਸਰਕਾਰ।
ਮਨੀਸ਼ ਜੀ, ਅੱਜ ਸਾਡੇ ਭਰਾਵਾਂ ਨੇ, ਸੰਜੇ ਵੋਰਾ ਜੀ ਨੇ, ਰਜਿੰਦਰ ਮੋਨੂ ਜੀ ਨੇ, ਅਮਿਤ ਮਟਕਨ ਜੀ ਨੇ ਔਰ ਸਾਡੀ ਪਾਰਟੀ ਦੇ ਹੋਰ ਵਰਕਰਸ ਨੇ, ਸਾਡੇ ਸਾਥੀਆਂ ਨੇ ਅੱਜ ਕੜੀ ਚਾਵਲ ਦੇ ਲੰਗਰ ਲਗਾਇਆ, ਬਹੁਤ ਅੱਛਾ ਆਯੋਜਨ ਕੀਤਾ ਹੈ। ਮੋਦੀ ਸਾਹਿਬ ਔਰ ਸਾਡੀ ਭਾਰਤੀ ਜਨਤਾ ਪਾਰਟੀ ਸਮੁੱਚੇ ਦੇਸ਼ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਔਰ ਮੋਦੀ ਸਾਹਿਬ ਜਲਦੀ ਹੀ, ਜਿਵੇਂ ਅੱਜ ਖਬਰਾਂ ਪਤਾ ਲੱਗਿਆ ਕਿ ਨੌਂ ਤਰੀਕ ਨੂੰ ਤੀਜੀ ਵਾਰ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਜਾ ਰਹੇ ਨੇ ਔਰ ਉਸ ਦੀ ਖੁਸ਼ੀ ਦੇ ਵਿੱਚ ਕੜੀ ਚਾਵਲ ਦਾ ਲੰਗਰ ਵਰਤਾਇਆ ਜਾ ਰਿਹਾ, ਸੇਵਾ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪਾਰਟੀ ਨੇ ਕਾਫੀ ਅੱਛਾ ਪਰਫਾਰਮ ਕੀਤਾ ਹੈ ਔਰ ਤੁਸੀਂ ਦੇਖੋਗੇ ਕਈ ਹਲਕਿਆਂ ਦੇ ਵਿੱਚ ਪਾਰਟੀ ਅੱਗੇ ਰਹੀ ਹੈ। ਇਹ ਦੋ ਹਜ਼ਾਰ ਸਤਾਈ ਦੀ ਜੋ ਵਿਧਾਨ ਸਭਾ ਆਉਣੀ ਹੈ, ਉਹਦੇ ਇੱਕ ਬੇਸ ਤਿਆਰ ਕੀਤਾ ਗਿਆ ਹੈ। ਇਹ ਠੀਕ ਹੈ ਕਿ ਪਾਰਟੀ ਨੂੰ ਪੰਜਾਬ ਦੇ ਵਿੱਚ ਕੋਈ ਸੀਟ ਨਹੀਂ ਆਈ, ਪਰ ਸਾਰੇ ਕਾਰਜਕਰਤਾਵਾਂ ਨੇ, ਸਾਡੇ ਨੇਤਾਵਾਂ ਨੇ, ਪੂਰੀ ਪਾਰਟੀ ਨੇ ਪੂਰੇ ਜ਼ੋਰ ਦੇ ਨਾਲ ਪ੍ਰਦਰਸ਼ਨ ਕੀਤਾ ਹੈ, ਆਪਣਾ ਸੌ ਪਰਸੈਂਟ ਦੇਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਜੋ ਜਨਤਾ ਦਾ ਫੈਸਲਾ ਹੈ, ਉਹ ਸਿਰ ਮੱਥੇ ਹੈ ਜੀ।
ਦੇਖੋ ਜੀ, ਪ੍ਰਧਾਨ ਮੰਤਰੀ ਸਾਡੇ ਤੀਸਰੀ ਵਾਰ ਬਣੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਲੰਗਰ ਲਾਇਆ ਹੈ।
ਪਹਿਲਾਂ ਵੀ ਅਸੀਂ ਲਾਉਂਦੇ ਰਹੇ ਹਾਂ, ਜਾਂ ਪਹਿਲਾਂ ਬਣੇ ਪ੍ਰਧਾਨ ਮੰਤਰੀ ਜਦ ਵੀ ਅਸੀਂ ਲੰਗਰ ਲਗਾਇਆ, ਹੁਣ ਵੀ।